ਸੇਵਾ ਥੋਰੀ ਮੰਗਣ ਬਹੁਤਾ। ਕਈ ਵਾਰ ਸਾਡੀ Ardaas ਪੂਰੀ ਨਹੀਂ ਹੁੰਦੀ ਤੇ ਸਾਨੂੰ ਇੰਜ ਲੱਗਦਾ ਹੈ ਵੀ ਪਰਮਾਤਮਾ ਹੈ ਨਹੀਂ। ਤੇ ਇੱਕ ਭੈਣ ਨੇ ਵੀ ਮੈਨੂੰ ਕਮੈਂਟ ਕੀਤਾ ਸੀ ਕਿ ਮੈਂ ਬਹੁਤ ਸਮੇਂ ਤੋਂ Ardaas ਕਰ ਰਹੀ ਹਾਂ, ਪਰ ਮੇਰੀ Ardaas ਪੂਰੀ ਨਹੀਂ ਹੋ ਰਹੀ। ਤਾਂ ਜਿੰਨੀ ਕਿ ਪਰਮਾਤਮਾ ਨੇ ਸੋਝੀ ਦਿੱਤੀ ਹੈ, ਉੱਥੋਂ ਇਹ ਗੱਲ ਸਮਝ ਆਈ ਹੈ ਕਿ ਕਈ ਵਾਰ ਸਾਡਾ ਜਿਹੜਾ ਭਾਂਡਾ ਹੈ ਉਹ ਛੋਟਾ ਹੁੰਦਾ ਹੈ ਤੇ ਅਸੀਂ ਮੰਗਦੇ ਬਹੁਤ ਕੁਛ ਹੈ। ਭਾਵ ਅਸੀਂ ਜੋ ਸਿਮਰਨ ਕਰ ਰਹੇ ਹਾਂ, ਅਸੀਂ ਜੋ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ, ਉਸ ਦੀ ਬਾਣੀ ਪੜ੍ਹ ਰਹੇ ਹਾਂ, ਉਸ 'ਤੇ ਸਾਡਾ ਭਰੋਸਾ ਬਹੁਤ ਘੱਟ ਹੁੰਦਾ ਹੈ, ਜਾਂ ਅਸੀਂ ਪੂਰਨ ਤੌਰ 'ਤੇ ਅਸੀਂ ਉਸਨੂੰ ਪਾਠ ਨੂੰ, ਅਸੀਂ ਸਿਮਰਨ ਨੂੰ ਅਸੀਂ ਪੂਰਾ ਨਹੀਂ ਕਰ ਰਹੇ। ਤਾਂ ਜਦੋਂ ਤੱਕ ਸਾਡਾ ਭਰੋਸਾ ਇਹ ਨਹੀਂ ਬਣਦਾ ਕਿ ਪਰਮਾਤਮਾ ਸਾਡੇ ਨੇੜੇ ਹੈ ਤੇ ਪਰਮਾਤਮਾ ਨਾਲ ਸਾਡਾ ਪਿਆਰ ਹੈ, ਭਾਵ ਪਰਮਾਤਮਾ ਦੀ ਯਾਦ ਸਾਡੇ ਅੰਦਰ ਨਹੀਂ ਵਸਦੀ, ਉਨਾ ਸਮਾਂ ਪਰਮਾਤਮਾ ਅੱਗੇ ਸਾਡੀ Ardaas ਪੂਰੀ ਨਹੀਂ ਹੁੰਦੀ। ਤੇ ਇੱਕ ਗੱਲ ਹੋਰ, ਜਿਹੜੀ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਹਨ, ਮੈਨੂੰ ਉਹ ਚੀਜ਼ ਮਿਲ ਜੇ, ਉਹ ਚੀਜ਼ ਮਿਲ ਜੇ, ਸੱਚ ਜਾਣਿਓ ਇਹ ਪਰਮਾਤਮਾ ਦੇ ਘਰ ਬਹੁਤ ਥੋੜ੍ਹੀ, ਬਹੁਤ ਛੋਟੀਆਂ ਚੀਜ਼ਾਂ ਹਨ। ਜਿਸ ਇਨਸਾਨ ਨੂੰ Ardaas ਦੀ ਅਕਸਰ ਸਮਝ ਆ ਗਈ, ਉਹ ਫਿਰ ਇਹ Ardaas ਨਹੀਂ ਮੰਗਦਾ ਪਰਮਾਤਮਾ ਮੈਨੂੰ ਇਹ ਦੇ ਦਿਓ, ਇਹ ਦੇ ਦਿਓ। ਉਹ Ardaas ਮੰਗਦਾ ਪਰਮਾਤਮਾ ਮੈਨੂੰ ਮੈਂ ਤੋਂ ਬਚਾਈ ਰੱਖਣਾ, ਤੂੰ ਹੀ ਤੂੰ ਦੇ ਵਿੱਚ ਰੱਖਣਾ ਤੇ ਤੇਰੀ ਯਾਦ ਨਾ ਮੇਰੇ ਤੋਂ ਵਿਸਰੇ। ਜਿਵੇਂ ਸੰਤ ਮਸਕੀਨ ਜੀ ਕਹਿੰਦੇ ਹਨ ਕਿ ਜਿਸ ਇਨਸਾਨ ਨੂੰ ਉਸ ਪਰਮਾਤਮਾ ਦੀ ਯਾਦ ਨਹੀਂ ਵਿਸਰਦੀ, ਕੋਈ ਵੀ ਦੁੱਖ ਉਸ ਇਨਸਾਨ ਨੂੰ ਢਾਹ ਨਹੀਂ ਸਕਦਾ, ਕੋਈ ਵੀ ਦੁੱਖ ਉਸ ਇਨਸਾਨ ਤੇ ਹਾਵੀ ਨਹੀਂ ਹੋ ਸਕਦਾ। ਦੁੱਖ ਵੀ ਉਸ ਇਨਸਾਨ ਤੋਂ ਫਿਰ ਦੂਰ ਭੱਜਦੇ ਹਨ, ਕਿਉਂਕਿ ਉਹ ਪਰਮਾਤਮਾ ਦੀ ਯਾਦ, ਉਸ ਦੀ ਬਰਕਤ ਬਹੁਤ ਵੱਡੀ ਹੈ। ਤੇ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਘਟਨਾ ਲੈ ਕੇ ਆਇਆ, 1976 ਦੀ ਇਹ ਘਟਨਾ ਹੈ, ਜਿਸ ਦੇ ਵਿੱਚ ਡਾਕਟਰ ਜਸਵੰਤ ਸਿੰਘ ਨੇਕੀ ਦੱਸਦੇ ਹਨ ਕਿ ਅਸੀਂ Ardaas ਕਰਨੀ ਵੀ ਸਾਨੂੰ ਸਮਝ ਨਹੀਂ ਕਿ ਕਿਸ ਤਰ੍ਹਾਂ ਪਰਮਾਤਮਾ ਅੱਗੇ Ardaas ਕਰਨੀ ਹੈ। ਤਾਂ ਇਸ ਘਟਨਾ ਤੋਂ ਤੁਹਾਨੂੰ ਸਮਝ ਆ ਜਾਊਗਾ ਕਿ ਸਾਡੀ Ardaas ਦੇ ਵਿੱਚ ਕਿਤੇ ਖੁਦਗਰਜੀ ਤਾਂ ਨਹੀਂ, ਸਾਡਾ ਸਵਾਰਥ ਤਾਂ ਨਹੀਂ ਛਿਪਿਆ ਹੋਇਆ। ਅਸੀਂ ਆਪਣੇ ਭਲੇ ਲਈ ਤਾਂ Ardaas ਕਰ ਰਹੇ ਹੋਈਏ, ਪਰ ਕਿਸੇ ਦਾ ਅਸੀਂ ਨੁਕਸਾਨ ਕਰ ਰਹੀਏ, ਕਿਸੇ ਇਹੋ ਜਿਹੀ ਸਾਡੀ Ardaas ਤਾਂ ਨਹੀਂ। ਤਾਂ ਮੈਂ ਅੱਜ ਤੁਹਾਡੇ ਸਾਹਮਣੇ ਇੱਕ Ardaas ਦੀ ਇਹ ਜਿਹੜੀ ਘਟਨਾ ਹੈ ਉਹ ਤੁਹਾਡੇ ਨਾਲ ਸਾਂਝੀ ਕਰਦਾ, ਜਿੱਥੋਂ ਤੁਹਾਨੂੰ Ardaas ਕਰਨ ਦੀ ਸਮਝ ਆਊਗੀ। ਤਾਂ ਸ਼ੁਰੂ ਕਰਦੇ ਹਾਂ ਜੀ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੱਸਦੇ ਹਨ ਕਿ 1976 ਦੇ ਵਿੱਚ ਕਹਿੰਦੇ ਮੇਰੀ ਏਮਸ ਹਸਪੀਟਲ ਦਿੱਲੀ ਦੇ ਵਿੱਚ ਮੈਂ ਸੇਵਾ ਨਿਭਾ ਰਿਹਾ ਸੀ। ਤੇ ਕਹਿੰਦੇ ਮੇਰੀ ਡਿਊਟੀ ਉਸ ਦਿਨ ਬੱਚਿਆਂ ਦੇ ਵਾਰਡ ਦੇ ਵਿੱਚ ਲੱਗ ਗਈ, ਜਿੱਥੇ ਬੱਚੇ ਦਾਖਲ ਹੁੰਦੇ ਹਨ। ਤਾਂ ਕਹਿੰਦੇ ਮੈਂ ਜਦੋਂ ਉਸ ਵਾਰਡ ਦੇ ਵਿੱਚ ਗਿਆ ਤਾਂ ਉੱਥੇ ਇੱਕ ਗੰਗਾ ਰਾਮ ਨਾਂ ਦਾ ਲੜਕਾ ਸੀ, ਛੋਟੀ ਉਮਰ ਦਾ, ਉਸਦੇ ਦਿਲ ਦੇ ਵਿੱਚ ਛੇਕ ਸੀ ਤੇ ਉਹ ਕਈ ਦਿਨਾਂ ਤੋਂ ਉੱਥੇ ਦਾਖਲ ਸੀ। ਤੇ ਕਹਿੰਦੇ ਮੈਂ ਜਦੋਂ ਉੱਥੇ ਗਿਆ ਤਾਂ ਉੱਥੋਂ ਦੇ ਜਿਹੜੇ ਡਾਕਟਰ ਜਿਹੜੇ ਰੋਜ਼ ਉਹਨਾਂ ਦਾ ਚੈੱਕਅਪ ਕਰਦੇ ਹਨ, ਉਹ ਦੱਸਣ ਲੱਗ ਗਏ, ਕਹਿੰਦੇ ਇਹ ਜਿਹੜੀ ਗੰਗਾ ਰਾਮ ਦੀ ਮਾਂ ਹੈ, ਇਹ ਗੰਗਾ ਰਾਮ ਦਾ ਹੱਥ ਫੜ ਕੇ ਰੋਜ਼ ਰੋਂਦੀ ਰਹਿੰਦੀ ਸੀ, ਪਰ ਹੁਣ ਇਸ ਨੂੰ 2 ਦਿਨ ਹੋ ਗਏ ਇਹ ਰੋਂਦੀ ਨਹੀਂ, ਇਹ ਅੱਖਾਂ ਬੰਦ ਕਰਕੇ ਇਸ ਤਰ੍ਹਾਂ ਬੈਠੀ ਹੈ ਜਿਵੇਂ ਅੱਖਾਂ ਬੰਦ ਕਰਕੇ ਬੈਠੀ ਰਹਿੰਦੀ ਹੈ, ਜਿਵੇਂ ਇਸ ਦੇ ਨੇੜੇ ਕੋਈ ਹੈ ਹੀ ਨਹੀਂ, ਅੱਖਾਂ ਵੀ ਖੋਲ੍ਹਦੀ ਨਹੀਂ। ਤੇ ਕਹਿੰਦੇ ਇਹੀ ਵਾਰਤਾਲਾਪ ਜਦੋਂ ਮੈਨੂੰ ਉਸ ਡਾਕਟਰ ਸਾਹਿਬ ਨੇ ਉਸ ਬੇਟੀ ਦੇ ਸਾਹਮਣੇ ਸੁਣਾਈ, ਜਿਹੜੀ ਬੇਟੀ ਆਪਣੇ ਬੇਟੇ ਗੰਗਾ ਰਾਮ ਦਾ ਹੱਥ ਫੜ ਕੇ ਤੇ ਅੱਖਾਂ ਮੀਚ ਕੇ ਬੈਠੀ ਰਹੀ 2 ਦਿਨਾਂ ਦੀ। ਤੇ ਡਾਕਟਰ ਸਾਹਿਬ ਕਹਿੰਦੇ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਜਿਵੇਂ ਇਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ। ਤਾਂ ਕਹਿੰਦੇ ਜਦੋਂ ਇਹ ਵਾਰਤਾਲਾਪ ਸੁਣਾਈ ਉਸਨੇ ਤਾਂ ਉਸ ਬੇਟੀ ਨੇ ਫਿਰ ਵੀ ਅੱਖਾਂ ਨਹੀਂ ਖੋਲ੍ਹੀਆਂ। ਤਾਂ ਕਹਿੰਦੇ ਮੈਂ ਫਿਰ ਉਸ ਬੇਟੀ ਦੇ ਕੋਲ ਗਿਆ, ਕੋਲ ਜਾ ਕੇ ਵਾਹਿਗੁਰੂ ਕਹਿ ਕੇ ਤੇ ਉਸ ਬੇਟੀ ਦੇ ਮੋਢੇ ਤੇ ਹੱਥ ਰੱਖਿਆ। ਕਹਿੰਦੇ ਜਿਵੇਂ ਮੈਂ ਉਸ ਮੋਢੇ ਤੇ ਹੱਥ ਰੱਖਿਆ ਤਾਂ ਉਸ ਬੇਟੀ ਨੇ ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹੀਆਂ ਤੇ ਮੈਂ ਉਸ ਬੇਟੀ ਨੂੰ ਕਿਹਾ, ਬੇਟੀ ਕੀ ਤੁਸੀਂ ਆਪਣੇ ਪੁੱਤਰ ਦੀ ਅਰਦਾਸ ਕਰ ਰਹੇ ਹੋ? ਤਾਂ ਉਸ ਬੇਟੀ ਨੇ ਉੱਤਰ ਦਿੱਤਾ, ਕਹਿੰਦੀ ਕੱਲ੍ਹ ਮੈਂ ਆਪਣੇ ਪੁੱਤਰ ਲਈ ਅਰਦਾਸ ਕਰ ਰਹੀ ਸੀ, ਪਰ ਅੱਜ ਮੈਂ ਆਪਣੇ ਪੁੱਤਰ ਲਈ ਅਰਦਾਸ ਨਹੀਂ ਕਰ ਰਹੀ। ਕਹਿੰਦੀ ਜਦੋਂ ਮੈਂ ਕੱਲ੍ਹ ਅਰਦਾਸ ਕਰਦੀ ਸੀ ਤਾਂ ਅਰਦਾਸ ਕਰਦੇ ਕਰਦੇ ਇਹ ਸਮਝ ਆਇਆ ਕਿ ਇਸ ਦੇ ਵਿੱਚ ਤਾਂ ਮੇਰੀ ਖੁਦਗਰਜ਼ੀ ਹੈ, ਕਿਉਂਕਿ ਮੇਰੇ ਸੱਜੇ ਵੀ ਤੇ ਮੇਰੇ ਖੱਬੇ ਵੀ ਉਹੀ ਪੇਸ਼ੈਂਟ ਹਨ, ਉਹੀ ਬੱਚੇ ਹਨ ਜਿਹੜੀ ਬਿਮਾਰੀ ਤੋਂ ਮੇਰਾ ਬੱਚਾ ਪ੍ਰਭਾਵਿਤ ਹੈ। ਤੇ ਇਹਨਾਂ ਦੇ ਦੁੱਖ ਤਕਲੀਫ ਸਮਝ ਕੇ ਤੇ ਮੈਂ ਇਕੱਲੀ ਆਪਣੇ ਬੇਟੇ ਦੀ ਅਰਦਾਸ ਕਰਨ ਲੱਗ ਗਈ। ਤਾਂ ਕਹਿੰਦੀ ਮੈਨੂੰ ਇਹ ਸਮਝ ਆਈ ਵੀ ਇਸ ਦੇ ਵਿੱਚ ਮੇਰੀ ਖੁਦਗਰਜ਼ੀ ਹੈ। ਤੇ ਕਹਿੰਦੀ ਫਿਰ ਮੈਂ ਅਰਦਾਸ ਇਸ ਤੋਂ ਬਦਲ ਕੇ ਇਹ ਕਰਨ ਲੱਗ ਗਈ ਕਿ ਪ੍ਰਮਾਤਮਾ, ਜਿੰਨੇ ਵੀ ਇਸ ਹਸਪੀਟਲ ਦੇ ਵਿੱਚ ਬੱਚੇ ਹਨ, ਇਹ ਸਭ ਬੱਚਿਆਂ ਦੇ ਜਿਹੜੇ ਡਾਕਟਰ ਇਲਾਜ ਕਰਨਗੇ ਉਹਨਾਂ ਦੇ ਹੱਥ ਬਰਕਤ ਪਾਉਣਾ, ਤਾਂ ਜੋ ਇਹ ਬੱਚਿਆਂ ਦਾ ਇਲਾਜ ਹੋ ਜਾਵੇ ਤੇ ਇਹ ਖੁਸ਼ੀ-ਖੁਸ਼ੀ ਘਰ ਜਾਣ।
ਕਹਿੰਦੇ ਜਦੋਂ ਮੈਂ ਇਹ Ardaas ਕਰਨ ਲੱਗੀ ਤਾਂ ਕਹਿੰਦੀ ਫਿਰ ਵੀ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਮੇਰੀ Ardaas ਦੇ ਵਿੱਚ ਸਵਾਰਥ ਹੈ। ਸਵਾਰਥ ਕਿਉਂ ਹੈ? ਵੀ ਇਹਦੇ ਵਿੱਚ ਮੇਰਾ ਬੱਚਾ ਸ਼ਾਮਲ ਹੈ ਤਾਂ ਕਰਕੇ ਸਵਾਰਥ ਹੈ ਕਿ ਜਿੰਨੇ ਹਸਪੀਟਲ ਦੇ ਵਿੱਚ ਬੱਚੇ ਹਨ ਤਾਂ ਕਰਕੇ ਮੈਂ Ardaas ਕਰ ਰਹੀ ਹਾਂ। ਤੇ ਕਹਿੰਦੀ ਫਿਰ ਮੈਂ ਇਹ Ardaas ਤੋਂ ਬਦਲ ਕੇ ਮੇਰੀ Ardaas ਹੁਣ ਇਹ ਹੋ ਗਈ ਹੈ, ਜਿੰਨੇ ਵੀ ਇਸ ਦੁਨੀਆ ਦੇ ਵਿੱਚ ਹਸਪੀਟਲ ਦੇ ਵਿੱਚ ਜਿੰਨੇ ਵੀ ਰੋਗੀ ਹਨ, ਉਹ ਰੋਗੀਆਂ ਦਾ ਰੋਗ ਠੀਕ ਕਰਨ ਦੇ ਲਈ ਪਰਮਾਤਮਾ ਇਹਨਾਂ ਡਾਕਟਰਾਂ ਦੇ ਹੱਥ ਵਿੱਚ ਇੰਨੀ ਬਰਕਤ ਪਾ ਦਿਓ, ਇੰਨੀ ਸਮਰੱਥਾ ਪਾ ਦਿਓ ਕਿ ਤੇਰੀ ਮਿਹਰ ਦੇ ਨਾਲ ਇਹ ਸਾਰੇ ਦੇ ਸਾਰੇ ਠੀਕ ਹੋ ਜਾਣ, ਤੰਦਰੁਸਤ ਹੋ ਕੇ ਖੁਸ਼ੀ-ਖੁਸ਼ੀ ਆਪਣੇ ਘਰ ਜਾਣ ਤੇ ਕੋਈ ਵੀ ਤੇਰੇ ਸੁੱਖਾਂ ਤੋਂ ਵਾਂਝਾ ਨਾ ਰਹਿ ਜਾਵੇ। ਤੇ ਕਹਿੰਦੀ ਮੇਰੀ ਅੱਜ ਤੋਂ ਇਹ Ardaas ਹੋ ਚੁੱਕੀ ਹੈ ਸਰਬੱਤ ਦੇ ਭਲੇ ਦੀ Ardaas. ਕਹਿੰਦੇ ਜਦੋਂ ਉਸ ਬੇਟੀ ਨੇ ਜਦੋਂ ਇਹ ਗਿਆ ਤਾਂ ਸੱਚ ਜਾਣਿਓ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਮੈਨੂੰ ਇਹ Ardaas ਕਰਨਾ ਸਮਝ ਆ ਗਈ ਵੀ Ardaas ਕਰੀਦੀ ਕਿਵੇਂ ਹੈ। ਅਕਸਰ ਅਸੀਂ ਆਮ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਸਵਾਰਥ ਲਈ Ardaas ਕਰਦੇ ਹਾਂ ਕਿ ਪਰਮਾਤਮਾ ਮੇਰਾ ਭਲਾ ਕਰ ਦੇ, ਕਿਸੇ ਦਾ ਕੋਈ ਨੁਕਸਾਨ ਹੁੰਦਾ ਹੋਵੇ ਉਹਦੀ ਸਾਨੂੰ ਕੋਈ ਚਿੰਤਾ ਨਹੀਂ। ਤੇ ਅੱਜ ਮੈਂ ਪਹਿਲੀ ਵਾਰ ਇਸ ਬੇਟੀ ਦੇ Ardaas ਵਿੱਚ ਇਹ ਸੁਣਿਆ ਕਿ ਸਰਬੱਤ ਦੇ ਭਲੇ ਦੀ Ardaas. ਤਾਂ ਜਦੋਂ ਇਹ Ardaas ਸੁਣੀ ਤਾਂ ਕਹਿੰਦੇ ਮੈਨੂੰ ਸੱਚ ਇੰਜ ਲੱਗਿਆ ਵੀ ਅੱਜ ਸਮਝ ਆਈ ਹੈ ਵੀ Ardaas ਕਰੀ ਦੀ ਤਾਂ ਕਰੀ ਦੀ ਕਿਵੇਂ ਹੈ। ਤੇ ਜਦੋਂ ਇਹ ਗੱਲ ਉਸਨੇ ਪੂਰੀ ਕਰਨ ਤੋਂ ਬਾਅਦ ਫਿਰ ਉਹ ਆਪਣੀ Ardaas ਦੇ ਵਿੱਚ ਉਸ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਗਈ ਤੇ ਉਸਨੇ ਫਿਰ ਆਪਣੀਆਂ ਅੱਖਾਂ ਬੰਦ ਕਰ ਲਈਆਂ। ਤਾਂ ਸੱਚ ਜਾਣਿਓ ਜੀ, Ardaas ਸਾਡੀ ਵੀ ਉਸ ਦਿਨ ਹੀ ਪੂਰੀ ਹੋਊਗੀ ਜਦੋਂ ਸਰਬੱਤ ਦੇ ਭਲੇ ਦੀ Ardaas ਹੋਊਗੀ। ਕਿਸੇ ਦਾ ਮਾੜਾ ਕਰਕੇ ਅਸੀਂ ਆਪਣਾ ਚੰਗਾ ਕਰਨਾ ਚਾਹੁੰਦੇ ਹਾਂ ਤਾਂ ਉਹ Ardaas ਪਰਮਾਤਮਾ ਦੇ ਚਰਨਾਂ ਦੇ ਵਿੱਚ ਪ੍ਰਵਾਨ ਨਹੀਂ ਹੁੰਦੀ, ਪੂਰੀ ਨਹੀਂ ਹੁੰਦੀ। ਤਾਂ ਇਸ ਕਰਕੇ ਜੇ ਤੁਸੀਂ Ardaas ਪਰਮਾਤਮਾ ਦੇ ਚਰਨਾਂ ਵਿੱਚ ਕਰਦੇ ਹੋ ਰੋਜ਼, ਤਾਂ ਸਰਬੱਤ ਦੇ ਭਲੇ ਦੀ Ardaas ਹੋਵੇ ਤਾਂ ਜੋ ਸਭ ਦੇ ਦੁੱਖ ਦੂਰ ਹੋਣ। ਤੇ ਇੱਕ ਗੱਲ ਹੋਰ, ਜਿਸ ਦਿਨ ਸਾਨੂੰ ਇਹ ਸਮਝ ਆ ਗਈ ਕਿ ਅਸੀਂ ਜਿਹੜੀਆਂ ਇਹ ਛੋਟੀਆਂ-ਛੋਟੀਆਂ ਚੀਜ਼ਾਂ, ਕਈ ਵਾਰ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਮੰਗਦੇ ਹਾਂ, ਦੁਨਿਆਵੀ ਚੀਜ਼ਾਂ, ਵੀ ਪਰਮਾਤਮਾ ਮੈਨੂੰ ਕਾਰ ਦੇ ਦੀ, ਮੈਨੂੰ ਕੋਠੀ ਦੇ ਦੀ, ਇਹ ਚੀਜ਼ਾਂ ਮੰਗਦੇ ਹਾਂ। ਇਹ ਚੀਜ਼ਾਂ ਬਹੁਤ ਛੋਟੀਆਂ ਹਨ ਉਸਦੇ ਘਰ ਦੇ ਲਈ। ਜਿਸ ਦਿਨ ਤੁਹਾਨੂੰ ਸਹੀ Ardaas ਦੀ ਸਮਝ ਆ ਗਈ, ਫਿਰ ਤੁਸੀਂ ਉਸ ਦਿਨ ਉਸ ਪਰਮਾਤਮਾ ਦੀ ਯਾਦ ਮੰਗੋਗੇ, ਕਿਉਂਕਿ ਯਾਦ ਦੇ ਵਿੱਚ ਇੰਨੇ ਸੁੱਖ ਹਨ ਜਿਹੜੇ ਕਿ ਸਦਾ ਤੁਹਾਡੇ ਨਾਲ ਰਹਿਣਗੇ। ਜਿਹੜੇ ਅਸੀਂ ਆਮ ਦੁਨਿਆਵੀ ਤੌਰ ਤੇ ਛੋਟੇ-ਛੋਟੇ ਸੁੱਖ ਮੰਗ ਲੈਂਦੇ ਹਨ, ਉਹ ਸੁੱਖ ਸਾਨੂੰ ਮਿਲਣ ਤੋਂ ਬਾਅਦ ਥੋੜੇ ਸਮੇਂ ਬਾਅਦ ਫਿਰ ਉਹ ਕਈ ਵਾਰ ਇੰਜ ਲੱਗਦਾ ਹੈ ਵੀ ਅਸੀਂ ਫਿਰ ਸੁਖੀ ਨਹੀਂ, ਪਰ ਜਿਸ ਦਿਨ ਅਸੀਂ ਉਸ ਪਰਮਾਤਮਾ ਦੀ ਯਾਦ ਮੰਗ ਲਈ, ਉਸ ਦੇ ਚਰਨਾਂ ਦੀ ਹਾਜ਼ਰੀ ਮੰਗ ਲਈ ਤੇ ਉਹ ਸਾਡੇ ਮਨੋਂ ਵਿਸਰੇ ਨਾ, ਉਹ ਸਾਨੂੰ ਨੇੜੇ ਜਾਪੇ, ਇਹ ਅਰਦਾਸ ਕਰਨ ਲੱਗੇ, ਸੱਚ ਜਾਣਿਓ ਉਸ ਦਿਨ ਤੁਹਾਡੀ ਜ਼ਿੰਦਗੀ ਬਦਲ ਜਾਊਗੀ ਤੇ ਉਸ ਦਿਨ ਜਿਹੜੀ ਤੁਹਾਡੀ ਅਰਦਾਸ ਹੋਊਗੀ ਫਿਰ ਸਾਰੇ ਰੋਗਾਂ ਦਾ ਅੰਤ ਕਰ ਦੇਵੇਗੀ ਤੇ ਫਿਰ ਸੁੱਖਾਂ ਦਾ ਖਜ਼ਾਨਾ ਤੁਹਾਨੂੰ ਸਦਾ ਲਈ ਮਿਲ ਜਾਊਗਾ, ਫਿਰ ਕੋਈ ਵੀ ਦੁੱਖ ਤੁਹਾਨੂੰ ਢਾਹ ਨਹੀਂ ਸਕਦਾ। ਤਾਂ ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਅਰਦਾਸ ਕਰਦਿਆਂ ਇਹ ਜ਼ਰੂਰ ਸਮਝ ਲੈਣਾ ਚਾਹੀਦਾ ਹੈ ਕਿ ਸਾਡੀ ਅਰਦਾਸ ਦੇ ਵਿੱਚ ਸਾਡਾ ਕਿਤੇ ਸਵਾਰਥ ਤਾਂ ਨਹੀਂ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।